ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਚੱਲੀ ਹਾਂ ਜੀ ਚੰਡੀਗੜ੍ਹ। ਸਭ ਤੋਂ ਪਹਿਲਾਂ ਜੀ ਮੈਂ ਆਪਣੇ ਤੁਹਾਨੂੰ ਘਰ ਦਾ ਵਿਊ ਦਿੰਦੀ ਹਾਂ ਜੀ। ਆਪਾਂ ਨੇ ਘਰ ਦਾ ਸਾਰਾ ਕੰਮ ਕਾਰ ਨਿਬੇੜ ਲਿਆ ਜੀ, ਸਾਰਾ ਕੰਮ ਕਾਰ ਹੋ ਗਿਆ। ਮੈਂ ਚੰਡੀਗੜ੍ਹ ਤੋਂ ਕੱਪੜੇ ਲੈ ਕੇ ਆਈ ਸੀਗੀ ਜੀ ਰੱਖੜੀ ਤੇ ਪਾਉਣ ਵਾਸਤੇ, ਤੇ ਉਹ ਕੱਪੜੇ ਮੇਰੇ ਟਾਈਟ ਹੋ ਗਏ ਤੇ ਬੇਟੀ ਲਈ ਟੌਪ ਸੀਗਾ, ਪੈਂਟ ਸੀਗੀ, ਤੇ ਉਹ ਆਪਣੇ ਕੱਪੜੇ ਆਏ ਨਹੀਂ ਜੀ। ਉਹਨਾਂ ਨੇ ਕਿਹਾ ਸੀਗਾ ਵੀ ਚੇਂਜ ਕਰ ਲਿਓ ਜਦੋਂ ਮਰਜ਼ੀ, ਤੇ ਆਪਾਂ ਅੱਜ ਚੇਂਜ ਕਰਨ ਚੱਲੇ ਆਂ ਜੀ। ਤੇ ਅੱਜ ਮੈਂ ਜਾਊਂਗੀ ਜੀ ਬੱਸ ਦੇ ਵਿੱਚ, ਕਿਉਂਕਿ ਇਹਦੇ ਪਾਪਾ ਉੱਧਰ ਹੀ ਉੱਧਰ ਆ ਜਾਣਗੇ ਜੀ। ਤੇ ਲਓ ਜੀ, ਆਹ ਵਾਲਾ ਸੂਟ ਮੈਂ ਰੱਖੜੀ ਲਈ ਲੈ ਕੇ ਆਈ ਸੀਗੀ ਤੇ ਰੈਡੀਮੇਡ ਸੂਟ ਹੈ ਜੀ। ਤੇ ਇਹ ਮੇਰੇ ਟਾਈਟ ਸੀਗਾ, ਤਾਂ ਕਰਕੇ ਫਿਰ ਮੈਂ ਇਹਨੂੰ ਪਾਉਣਾ ਨਹੀਂ ਜੀ, ਪਾਇਆ ਨਹੀਂ ਜੀ ਹੈਗਾ ਰੱਖੜੀ ਤੇ। ਸਿੰਪਲ ਕੱਪੜਿਆਂ ਨਾਲ ਹੀ ਮੈਂ ਰੱਖੜੀ ਬੰਨ੍ਹ ਆਈ ਜੀ। ਤੇ ਇਹ ਬੇਟੀ ਦਾ ਟੌਪ ਹੈ ਜੀ, ਇਹ ਵੀ ਆਪਾਂ ਨੇ ਚੇਂਜ ਕਰਵਾਉਣਾ ਹੈ ਜੀ। ਤੇ ਇਹ ਹੈ ਜੀ ਪੈਂਟ, ਬੇਟੀ ਲਈ ਲੈ ਕੇ ਆਂਦੀ ਸੀਗੀ ਤੇ ਇਹ ਵੀ ਚੇਂਜ ਕਰਾਉਣੀ ਹੈ ਜੀ। ਇਹਦਾ ਕਿਸੇ ਟੌਪ ਨਾਲ ਕਲਰ ਮੈਚ ਨਹੀਂ ਕੀਤਾ, ਵਧੀਆ ਨਹੀਂ ਸੀ ਜੀ। ਤੇ ਇੱਕ ਇਹ ਵਾਲਾ ਟੌਪ ਲੈ ਕੇ ਆਈ ਸੀਗੀ ਮੈਂ ਚੰਡੀਗੜ੍ਹ ਤੋਂ, ਤੇ ਇਹ ਵੀ ਨਹੀਂ ਸੀ ਬੇਟੀ ਨੂੰ ਪਸੰਦ ਆਇਆ, ਤੇ ਇਹ ਆਪਾਂ ਚੇਂਜ ਕਰਨ ਚੱਲੇ ਆਂ ਜੀ। ਤੇ ਲਓ ਜੀ, ਹੁਣ ਨਿਕਲਦੇ ਆਂ ਘਰ ਤੋਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਲਓ ਜੀ, ਘਰ ਦਾ ਆਪਾਂ ਨੇ ਕਰਤਾ ਸਾਰਾ ਕੰਮ ਕਾਰ। ਇੱਕ ਵਾਰੀ ਮੈਂ ਤੁਹਾਨੂੰ ਘਰ ਦਾ ਵਿਊ ਦੇਵਾਂ। ਤੇ ਲਓ ਜੀ, ਸਾਰਾ ਕੰਮ ਕਾਰ ਆਪਾਂ ਨੇ ਘਰ ਦਾ ਕਰ ਲਿਆ। ਤੇ ਲਓ ਜੀ, ਇੱਧਰ ਬਾਬਾ ਜੀ ਦੀ ਸਾਫ਼ ਸਫਾਈ ਕਰਤੀ। ਇਹ ਮੈਂ ਹਰ ਸੰਡੇ ਤੇ ਬੁੱਧਵਾਰ ਕਰਦੀ ਹੁੰਦੀ ਆ ਜੀ। ਤੇ ਲਓ ਜੀ, ਇਹ ਹੈਗਾ ਬਾਹਰ ਦਾ ਵਿਊ। ਕੱਪੜੇ ਵਗੈਰਾ ਆਪਾਂ ਨੇ ਆਪਣੇ ਧੋ ਤੇ ਸਾਰਾ ਕੁਝ ਕਰਤਾ, ਘਰ ਨੂੰ ਕਲੀਨ ਕਰਤਾ। ਧੁੱਪ ਬੜੀ ਤੇਜ਼ ਹੈ ਜੀ। ਤੇ ਲਓ ਜੀ, ਇਹ ਸਾਡੇ ਨੀਚੇ ਦਾ ਵਿਊ ਦੇਖੋ ਜੀ ਸਾਹਮਣੇ ਦਾ। ਤੇ ਇੱਧਰ ਸਾਰੇ ਹੀ ਪਰਿਵਾਰਕ ਮੈਂਬਰ ਘਰ ਨੇ ਜੀ, ਸਭ ਦੀਆਂ ਗੱਡੀਆਂ ਵਗੈਰਾ ਖੜੀਆਂ ਨੇ। ਤੇ ਲਓ ਜੀ, ਅੱਜ ਲੱਗ ਰਿਹਾ ਹੈ ਜੀ ਬਾਰਿਸ਼ ਦਾ ਮੌਸਮ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਚੰਡੀਗੜ੍ਹ ਨੂੰ। ਤੇ ਗਰਮੀ ਵੀ ਬਹੁਤ ਹੈ, ਦੇਖਦੇ ਹਾਂ ਜੀ ਕੀ ਬਣਦਾ। ਤੇ ਆਜੋ ਮੇਰੇ ਨਾਲ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਘਰ ਤੋਂ ਜੀ। ਤੇ ਮੈਂ ਪਹੁੰਚ ਗਈ ਮੋਹਾਲੀ ISBT college ਜੀ, ਜਿਹੜਾ 6 ਫੇਸ ਕੋਲ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਸਾਡੇ ਸ਼ਹਿਰ ਦੀ, ਸਾਡੇ ਚੰਡੀਗੜ੍ਹ ਸ਼ਹਿਰ ਦੀ ਗ੍ਰੀਨਰੀ ਚੈੱਕ ਕਰੋ ਜੀ। ਬਹੁਤ ਸੋਹਣਾ ਗ੍ਰੀਨਰੀ ਹੈ ਜੀ, ਬਹੁਤ ਵਧੀਆ ਉਹ ਹੈ ਜੀ ਮਾਹੌਲ। ਤੇ ਲਓ ਜੀ, ਚੌਂਕ ਦੇਖ ਲਓ ਜੀ, ਕਿੰਨੇ ਸਾਫ਼ ਸੁਥਰੇ ਚੌਂਕ ਨੇ ਜੀ। ਚੰਡੀਗੜ੍ਹ ਦੇ ਵਿੱਚ ਕਲੀਅਰੈਂਸ ਬਹੁਤ ਹੈ ਜੀ, ਬਹੁਤ ਸਫਾਈ ਹੈ ਜੀ। ਤੇ ਬਹੁਤ ਜ਼ਿਆਦਾ ਦਰਖਤ ਨੇ ਜੀ ਇੱਥੇ। ਤੇ ਲਓ ਜੀ, ਇਹ ਆ ਗਏ ਆਪਾਂ 6 ਫੇਸ। 6 ਫੇਸ ਤੋਂ ਅੱਗੇ ਸਿੱਧਾ ਜਾ ਕੇ ਜੀ, ਤੇ ਹੁਣ ਆਪਾਂ 41 ਵਾਲੇ ਰੋਡ ਤੇ ਆਪਾਂ ਜਾਵਾਂਗੇ ਜੀ, ਕਿਉਂਕਿ 41 ਦੀ ਮਾਰਕੀਟ ਦੇ ਵਿੱਚੋਂ ਹੀ ਮੈਂ ਜ਼ਿਆਦਾਤਰ ਸਮਾਨ ਵਗੈਰਾ ਲੈਂਦੀ ਹਾਂ ਜੀ। ਤੇ ਲਓ ਜੀ, ਮੈਂ ਪਹੁੰਚ ਚੱਲੀ ਹਾਂ ਜੀ 41 ਦੀ ਮਾਰਕੀਟ ਦੇ ਵਿੱਚ, ਕਿਉਂਕਿ ਬੱਸ ਸਿਰੇ ਤੱਕ ਜਾਂਦੀ ਹੈ ਜੀ, ਉੱਧਰੋਂ ਇਹਦੇ ਪਾਪਾ ਆਉਣਗੇ ਜੀ। ਤੇ ਬੇਟੀ ਦਾ ਅੱਜ ਟਾਈਮ ਨਹੀਂ ਸੀ, ਤੇ ਫਿਰ ਮੈਨੂੰ ਥੋੜ੍ਹਾ ਜਿਹਾ ਮੁਸ਼ਕਲ ਜ਼ਰੂਰ ਲੱਗਿਆ, ਔਖਾ ਸੀਗਾ।
ਤੇ ਲਓ ਜੀ, ਸਾਰੇ ਸਾਡੇ ਸ਼ਹਿਰ ਦਾ ਵਿਊ ਚੈੱਕ ਕਰੋ। ਬਹੁਤ ਸੋਹਣੀ ਗ੍ਰੀਨਰੀ ਤੇ ਬਹੁਤ ਸਾਰੀਆਂ ਗੱਡੀਆਂ ਵਗੈਰਾ ਦੀ ਮਾਰਕੀਟਾਂ, ਹਰ ਇੱਕ ਚੀਜ਼ ਇੱਥੇ ਅਵੇਲੇਬਲ ਹੈ ਜੀ। ਤੇ ਸ਼ਹਿਰਾਂ ਦਾ ਇਹੀ ਫਾਇਦਾ ਹੈ ਜੀ, ਆਪਾਂ ਨੂੰ ਬੱਸਾਂ ਦੀ ਵੇਟ ਨਹੀਂ ਕਰਨੀ ਪੈਂਦੀ, ਇੱਕ ਬੱਸ ਆਈ ਤੇ ਦੂਜੀ ਗਈ, ਤੇ ਐਦਾਂ ਹੁੰਦਾ ਹੈ ਜੀ। ਸਾਨੂੰ ਬਾਹਰ ਅੰਦਰ ਜਾਣਾ ਥੋੜ੍ਹਾ ਜਿਹਾ ਤਾਂ ਹੀ ਮੁਸ਼ਕਲ ਲੱਗਦਾ ਹੈ ਜੀ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਜੀ ਉੱਧਰ 56 ਵਾਲੇ ਰੋਡ 'ਤੇ। ਦੇਖੋ ਕਿੰਨੀ ਕਲੀਅਰੈਂਸ ਆ, ਉੱਪਰੋਂ ਬੱਦਲ ਵੀ ਆਉਣ ਵਾਲਾ ਸੀਗਾ ਜੀ ਤੇ ਬਾਰਿਸ਼ ਦਾ ਮੌਸਮ ਹੋਇਆ ਪਿਆ ਸੀਗਾ। ਤੇ ਫਿਰ ਮੈਂ ਇਹਦੇ ਪਾਪਾ ਨੂੰ ਫੋਨ ਕੀਤਾ ਕਿ ਵੀ ਤੁਸੀਂ ਜਲਦੀ ਆ ਜਾਓ, ਆਪਾਂ ਜਲਦੀ ਵਾਪਸ ਵੀ ਮੁੜ ਕੇ ਜਾਣਾ ਹੈ ਜੀ ਘਰ ਨੂੰ। ਤੇ ਲਓ ਜੀ, ਮੈਂ ਪਹੁੰਚ ਗਈ ਲੱਕੜ ਮਾਰਕੀਟ ਵਾਲੇ ਗੁਰਦੁਆਰਾ ਸਾਹਿਬ ਦੇ ਕੋਲ ਜੀ। ਤੇ ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਵਿਊ ਚੈੱਕ ਕਰੋ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਲਓ ਜੀ, ਮੈਂ ਪਹੁੰਚ ਗਈ 41 ਦੀ ਮਾਰਕੀਟ ਦੇ ਵਿੱਚ ਤੇ ਉੱਥੇ ਦਾ ਵਿਊ ਚੈੱਕ ਕਰੋ ਜੀ। ਉੱਥੇ ਵੀ ਬਹੁਤ ਸੋਹਣੀ ਗ੍ਰੀਨਰੀ ਹੈ ਜੀ, ਬਹੁਤ ਸਾਫ਼ ਸਫਾਈ ਹੈ ਜੀ। ਤੇ ਲਓ ਜੀ, ਆਪਾਂ ਆਹ ਵਾਲਾ ਸਮਾਨ ਲੈ ਕੇ ਆਏ ਹਾਂ ਜੀ ਉੱਥੋਂ, ਤੇ ਬੇਟੀ ਲਈ ਟੌਪ ਵਗੈਰਾ ਲੈ ਕੇ ਆਈ ਹਾਂ ਜੀ। ਉਹ ਸੂਟ ਨੂੰ ਚੇਂਜ ਕਰਕੇ ਤੇ ਇਹ ਚਾਰ ਟੌਪ ਲੈ ਕੇ ਆਏ। ਇਹਦੇ ਚੋਂ ਇੱਕ ਟੌਪ, ਇੱਕ ਸ਼ਰਟ, ਮਤਲਬ ਕਿ ਕਮੀਜ਼ ਮੇਰਾ ਹੈ ਜੀ, ਬਾਕੀ ਬੇਟੀ ਲਈ ਟੌਪ ਹੈ ਜੀ। ਬਾਕੀ ਅਜੇ ਮੈਂ ਚੈੱਕ ਨਹੀਂ ਜੀ ਕੀਤੇ। ਇਹ ਪੈਂਟਾਂ ਹੈ ਜੀ ਬੇਟੀ ਦੀਆਂ ਤੇ ਸੋਹਣੇ ਰੇਟ 'ਤੇ ਮਿਲ ਗਈਆਂ ਜੀ। ਤੇ ਇੱਕ ਵਾਈਟ ਕਲਰ ਦੀ, ਇੱਕ ਬਲੂ ਕਲਰ ਦੀ ਤੇ ਇੱਕ ਦੂਸਰੀ ਪੈਂਟ ਹੈ ਜੀ, ਤੇ ਇਹਦੇ ਆਉਣ ਜਾਣ ਲਈ, ਬਾਕੀ ਕਾਲਜ ਲਈ ਹੈ ਜੀ ਸਾਰੇ ਕੱਪੜੇ। ਤੇ ਹੁਣ ਆਪਾਂ ਹੋਰ ਵੀ ਸਮਾਨ ਉੱਥੋਂ ਲੈ ਕੇ ਆਵਾਂਗੇ ਜੀ, ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਸਾਰਾ ਸਮਾਨ ਬੇਟੀ ਲਈ ਲੈ ਕੇ ਆਵਾਂਗੇ ਜੀ, ਕਿਉਂਕਿ ਹੁਣ ਬੇਟੀ ਕਾਲਜ ਵਗੈਰਾ ਜਾਂਦੀ ਹੈ ਜੀ, ਇਸ ਕਰਕੇ ਇਹਨਾਂ ਨੂੰ ਕੱਪੜਿਆਂ ਦੀ ਜ਼ਰੂਰਤ ਹੈ ਜੀ। ਤੇ ਲਓ ਜੀ, ਇੱਕ ਆਹ ਵਾਲਾ ਸੂਟ ਲੈ ਕੇ ਆਈ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਬੇਟੀ ਲਈ ਤੇ ਘਰ ਪਾਉਣ ਲਈ ਆਪਣੇ ਚੱਪਲਾਂ ਵਗੈਰਾ ਲੈ ਕੇ ਆਈ। ਬਹੁਤ ਸੋਹਣੀਆਂ ਲੱਗੀਆਂ ਜੀ ਬੇਬੀ ਪਿੰਕ ਜਿਹੇ ਕਲਰ ਦੀਆਂ ਚੱਪਲਾਂ ਮੈਨੂੰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.